MP Sarabjit Singh Khalsa ਤੇ ਬਾਪੂ ਤਰਸੇਮ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਆਹ ਸਾਰੀ ਜਥੇਬੰਦੀ ਤੇ ਦੇਖ ਰੇਖ ਹੇਠ ਬਾਪੂ ਜੀ ਉਹਨਾਂ ਤੇ MP Sarabjit Singh Khalsa ਨੇ ਡਿਊਟੀ ਲਾਈ ਸੀ। ਸਰਦਾਰ ਨਿਰਵੈਰ ਸਿੰਘ ਖਾਲਸਾ ਅਬਜ਼ਰਵਰ ਹਲਕਾ ਅਬਜ਼ਰਵਰ ਜ਼ਿਲ੍ਹਾ ਫਿਰੋਜ਼ਪੁਰ। ਤੇ ਇੱਥੇ ਵੀਰ ਬਾਪੂ ਜੀ ਨਾਲ ਗੱਲ ਕਰਦੇ ਆ।
ਆਹੋ, ਇੱਥੇ ਆਇਆ।
ਬਾਪੂ ਜੀ, ਆਹੀ ਪਿੰਡ ਤੁਹਾਡਾ?
ਹਾਂਜੀ, ਸ਼ੇਰੇ ਵਾਲਾ ਪਿੰਡ ਹੈ, ਮੈਂ ਮੌਜੂਦਾ ਸਰਪੰਚ ਹਾਂ ਜੀ।
ਅੱਛਾ, ਇੱਥੇ ਤੁਹਾਡੇ ਕੋਲ ਰਾਸ਼ਨ ਅੱਗੇ ਲੈ ਕੇ ਪਹੁੰਚਿਆ ਇੱਥੇ?
ਅੱਗੇ ਜੀ ਮੈਂ ਪਹੁੰਚੇ ਤਾਂ ਹੈਗੇ ਨੇ, ਪਰ ਇੰਨਾ ਨਹੀਂ ਆਪਣੇ ਜਿੰਨੇ ਤੁਹਾਡੇ ਪਹੁੰਚੇ ਨੇ। ਇੱਥੇ ਆਪਣਾ ਬਹੁਤ ਰਾਸ਼ਨ ਆਉਣ ਡਿਆ, ਤੁਹਾਡੀ ਕਿਰਪਾ ਸਾਰਿਆਂ ਲਈ।
ਹਾਂ।
ਸਭ ਆ ਰਹੀ ਸਮੱਗਰੀ ਜਿਤਨੀ ਹੈ।
ਤੇ ਜਿਹੜੇ ਉੱਥੇ ਤੁਹਾਡੇ ਦੋ ਚਾਰ ਲੀਡਰ ਬੈਠੇ ਹੋਏ ਸੀਗੇ, ਉਹਨਾਂ ਦੇ ਮਨ 'ਚ ਵੀ ਖਰੇ ਐਵੇਂ ਟਰਾਲੀਆਂ ਆਈਆਂ ਫੋਟੋ ਖਿਚਾ, ਉਹਨਾਂ ਬਾਰੇ ਮਾੜਾ ਜਿਹਾ ਦੋ ਸ਼ਬਦ ਬੋਲ ਦਿਓ।
ਉਹ ਜੀ ਲੀਡਰ ਨਹੀਂ ਗਏ।
ਹਾਂ।
ਉਹ ਬੰਦੇ ਇਸ ਤਰ੍ਹਾਂ ਦੇ ਜਿਵੇਂ ਆਪਾਂ ਨਸ਼ੇ ਵਾਲੇ ਨਾ ਬੰਦੇ ਇਸ ਤਰ੍ਹਾਂ ਬੋਲਦੇ ਵੀ ਵੱਧ ਘੱਟ ਨਹੀਂ ਬੋਲਣਾ ਚਾਹੀਦਾ।
ਹਾਂ।
ਲੀਡਰ ਕੋਈ ਨਹੀਂ, ਲੀਡਰ ਤੁਸੀਂ ਹੁਣ ਸਰਪੰਚ ਜੇ ਜਾਂ ਐਮਐਲਏ ਆ।
ਹਾਂ।
ਇੱਥੇ ਆਪਾਂ ਆਏ ਆ, ਪਾਣੀ ਦੇ ਵਿੱਚ ਬੈਠੇ ਆ।
ਹਾਂ।
ਆਪਾਂ ਨੂੰ ਇੱਧਰ ਸਹੂਲਤ ਚਾਹੀਦੀ ਕਿ ਇੱਧਰ ਪਾਣੀ ਦਰਿਆ ਸੁੱਕੇ ਥਾਂ ਚਾਹੀਦੀ?
ਹਾਂ।
ਹਾਂਜੀ।
ਬਿਲਕੁਲ ਰਾਈਟ।
ਜਿਹੜੇ ਇੱਥੇ ਡੁੱਬਣ ਡਏ ਨੇ, ਜਿਹੜਾ ਨੁਕਸਾਨ ਹੈ, ਸਾਡੀ ਫਸਲ 600 ਕਿੱਲਾ ਹੈ, ਰਕਬਾ ਖਰਾਬ ਹੋ ਗਿਆ।
ਹਾਂ। ਹਾਂ। ਇੱਕ ਉੱਥੇ ਪਤਾ ਨਹੀਂ ਸਾਬਕਾ ਸਰਪੰਚ ਸੀ, ਕੌਣ ਸੀ ਤੁਹਾਡੇ ਉੱਥੇ ਜੀ?
ਆਹੋ, ਸਾਬਕਾ ਹੀ ਸੀ, ਸਾਬਕਾ ਹੀ।
ਸਾਬਕਾ ਸਰਪੰਚ ਕਹਿੰਦਾ ਸੀ ਮੇਰਾ ਸ਼ੈੱਡ ਬੜਾ ਤਗੜਾ ਹੈ।
ਕਿਹੜਾ ਹੈ? ਉਹ ਇੰਦਰ ਇੰਦਰਾਂ ਦਾ ਹੀ, ਇੰਦਰਾਂ ਦਾ ਸੀ ਨਾ, ਮੇਰੇ ਇੱਥੇ ਲਾ ਦਿਓ ਤੇ ਮੇਰਾ ਬੜਾ ਤਗੜਾ ਹੈ।
ਮੇਰਾ ਸ਼ੈੱਡ ਬੜਾ ਤਗੜਾ।
ਆ ਸਾਰੀ ਟਰਾਲੀਆਂ ਇੱਥੇ ਲਾ ਲਓ।
ਆ ਬਾਜ ਸਿੰਘ ਦਾ ਮੁੰਡਾ।
ਸਾਰੀਆਂ ਟਰਾਲੀਆਂ।
ਇੱਧਰ ਵੇਖੋ ਜੀ, ਇੱਧਰ ਵੇਖੋ ਜੀ।
ਹਾਂ, ਨਹੀਂ ਨਹੀਂ ਜੀ, ਇਹ ਤਾਂ ਚਾਹੀਦਾ ਦਾਨ ਜਿੱਥੇ ਵੀ ਮਤਲਬ ਭਾਵੇਂ ਥੋੜੇ ਤੋਂ ਥੋੜਾ ਜਿੰਨਾ ਵੀ ਹੋਏ, ਸਾਰਿਆਂ ਦੇ ਇਕੱਠੇ ਚਾਹੀਦਾ ਜੀ, ਵੰਡ ਕੇ ਚਾਹੀਦਾ ਜੀ।
ਕਰਾ
ਇਹ ਕਿਸੇ ਦੇ ਇੱਕ ਦੇ ਨਹੀਂ ਚਾਹੀਦਾ ਜੀ।
ਜਥੇਦਾਰ ਜੀ, ਮੈਂ ਇੱਕ ਗੱਲ ਕਰਨ ਲੱਗਾ।
ਇਹ ਸਰਪੰਚ ਜੀ ਮੇਨ।
ਇੱਧਰ ਵੇਖੋ, ਉਹ ਮੌਜੂਦਾ ਭਾਵੇਂ ਸਾਬਕਾ ਹੈ,
ਹਾਂ।
ਰਸਤ ਉਹੀ ਜਿਹੜੇ ਹੁਣ ਗੱਲ ਹੋਈ ਏ।
ਹਾਂ।
ਠੀਕ ਹੈ, ਸਾਡੀਆਂ ਪਾਰਟੀਆਂ ਚਲੋ ਅਸੀਂ ਨਹੀਂ ਬਣਾਉਂਦੇ।
ਹਾਂ।
ਅਸੀਂ ਤਾਂ ਜਿਵੇਂ ਤੁਸੀਂ ਸੇਵਾ ਕਰਨ ਆਏ ਜੇ, ਅਸੀਂ ਤੁਹਾਡੇ ਨਾਲ ਇੱਥੇ ਵਿਤਕਰਾ ਕਰੀਏ, ਇੱਥੇ ਨਹੀਂ ਲਾਉਣਾ ਉੱਥੇ ਲਾਉਣਾ।
ਹਾਂ। ਹਾਂ।
ਸਾਡਾ ਇੱਕ ਬੰਦਾ ਤੁਸੀਂ ਹੋ ਜੇ ਇੱਥੇ ਸਾਡੇ ਛੇਰੇ ਵਾਲੇ ਪਾਣੀ ਦੇ ਵਿੱਚ ਫਿਰ ਸਮਾਨ ਪਹੁੰਚਣਾ ਚਾਹੀਦਾ ਹੈ।
ਹਾਂ। ਹਾਂ।
ਉੱਥੇ ਜਿਹੜੇ ਬੰਨ੍ਹ ਤੇ ਬੈਠੇ ਨੇ, ਉੱਥੇ ਸਾਨੂੰ ਰੋਕ ਲੈਂਦੇ ਨੇ, ਅਸੀਂ ਤਾਂ ਹੋਰ ਕੰਮ 'ਚ ਫਿਰਦੇ ਹਾਂ।
ਹੂੰ।
ਉੱਥੋਂ ਬੰਦੇ ਰੋਕ ਕੇ ਬੱਸ ਟਰਾਲੀਆਂ ਮੋੜ ਦਿੰਦੇ ਨੇ ਵੀ ਗਾਂਹ ਲੋੜ ਨਹੀਂ ਗੀ, ਜਿਹੜੇ ਸੁੱਖ ਨਾਲ ਬੈਠੇ ਨੇ।
ਹੂੰ। ਹਾਂ।
ਸਾਰਾ ਪਿੰਡ ਰਾਸ਼ਨ ਦੇਣੇ ਪੂਰੇ ਬਾਹਰ ਲੈਣੇ ਨੇ।
ਅੱਛਾ ਜੀ।
ਹਾਂਜੀ,
ਹਾਂ, ਜਿਹੜੇ ਜਿਹੜੇ ਸਾਡੇ ਬਾਹਰ ਵੀ ਬੈਠੇ ਕਿ ਨਹੀਂ 40 50 ਘਰ,
ਸਾਰਿਆਂ ਨੂੰ ਦੇਣਾ, ਇੱਕ ਵੱਡਾ ਰਾਸ਼ਨ ਦੀ ਦਾ ਇੱਕ ਵੱਡੇ।
ਹਾਂ।
ਮਤਲਬ ਜਿਵੇਂ ਮਤਲਬ ਛੇਰੇ ਵਾਲਾ ਜਿਹੜਾ ਹੈਗਾ ਅਲਾਟਮੈਂਟ ਵਾਲਾ ਪਿੰਡ ਏ,
ਹਾਂ।
ਹਾਂਜੀ,
50 ਕੁ ਘਰ ਇੱਥੇ ਬੈਠੇ, 50 ਕੁ ਪਾਸੇ, ਉਹ ਵੀ ਲੈਂਦੇ ਨਾਲ ਰਾਸ਼ਨ। ਇਹ ਵੀ ਨਹੀਂ ਨਹੀਂ ਇੱਥੇ ਵਾਲੇ ਲੈਂਦੇ, ਉਹ ਵੀ ਨਾਲ ਲੈਂਦੇ।
ਅੱਛਾ।
ਚਲੋ ਕੋਈ ਉਹਨਾਂ ਦੀ ਫਸਲ ਪੱਠੇ ਇੱਧਰ ਹੀ ਦਰਿਆ ਦੇ ਵਿੱਚ ਹੀ, ਉਹਨਾਂ ਦੇ ਥਾਂ ਥੋੜਾ ਜਿਹਾ ਬਾਹਰ ਲੈ ਕੇ ਤੇ ਆਪਦੀਆਂ ਕੋਠੀਆਂ ਬਣਾ ਲਈਆਂ ਜਾਂ ਥਾਂ ਬਣਾ ਲਿਆ ਬਾਹਰ ਜੀ।
ਇਹ ਫਿਰ ਅੱਗੇ ਫਿਰ ਉਹ ਬੰਦੇ ਨੂੰ ਮੂੰਹ ਪਿਆ ਹੋਣਾ ਜਿਹੜਾ ਰਾਸ਼ਨ ਕਹਿੰਦਾ ਵੀ ਉੱਥੇ।
ਹਾਂ, ਉਹ ਪੈਂਦਾ ਉਹ ਅੱਗੇ ਅਕਾਲੀ ਦਲ ਚ ਸੀ ਪਹਿਲਾਂ, ਉਹ ਚੱਲਦਾ ਹੀ ਹੁੰਦਾ ਕੰਮ ਹੁੰਦਾ, ਉਹ ਚੱਲਦਾ
ਹਾਂ।
ਪਾਰਟੀ ਬਾਜੀ ਵਾਲੇ ਬੰਦੇ ਬੈਠੇ ਸੀ ਨਾ ਉੱਥੇ।
ਪਾਰਟੀ ਬਾਜੀ ਸੀ। ਹਾਂਜੀ, ਉਹ ਅਕਾਲੀ ਦਲ ਚ ਸੀ ਨਾ ਪਹਿਲਾਂ, ਜਥੇਦਾਰ ਤੋਤਾ ਸਿੰਘ ਨਾਲ ਸੀ ਤੇ ਉਹ ਤਾਂ ਕਰਕੇ ਉਹਦੇ ਪੀਏ ਨਾਲ ਰਲ ਰੁਲ ਕੇ ਕੰਮ ਚਲਾਈ ਜਾਂਦਾ ਹੁੰਦਾ ਸੀ।
ਆ ਜਿਹੜਾ ਕਹਿੰਦਾ ਵੀ ਸ਼ੈੱਡ। ਅੱਛਾ, ਵੀ ਮੇਰਾ ਸ਼ੈੱਡ।
ਇਹ ਇੱਕ ਕਹਾਵਤ ਆਈ ਏ ਕੁਦਰਤ ਤੋਂ, ਸਾਨੂੰ ਵੇਖੋ ਮਾਰ ਵੱਜਣ ਦੀ ਪਿੰਡ ਨੂੰ।
ਹਾਂ।
ਸਾਡੇ ਨਗਰ ਖੇੜਾ ਜਿਤਨਾ ਹੀ ਸਾਡੀ 600 ਕਿੱਲਾ ਪੈਲੀ ਏ, ਸਾਡੇ ਇੱਕ ਫਸਲ ਨਹੀਂ ਵੀ ਡੱਕਾ ਵੀ ਰਹਿ ਗਈ ਹੋਵੇ, ਪੱਠਾ ਨਹੀਂ ਰਹਿ ਗਿਆ ਕੋਈ।
ਹਾਂ। ਹਾਂ।
ਘਰ ਸਾਡੇ ਜਿੰਨੇ ਨੇ ਘਰ ਵੀ ਜਿਹੜੇ ਕੋਠੀਆਂ ਨੇ ਸਾਰੀਆਂ ਬਹਿ ਗਈਆਂ ਥੱਲੇ।
ਇੰਨੇ ਸਾਡੇ ਵੇਖੋ ਨੁਕਸਾਨ ਏ, ਅਸੀਂ ਘਰ ਕਿਵੇਂ ਬਣਾਵਾਂਗੇ? ਅੱਜ ਤਾਂ ਸਾਡੇ ਤੋਂ ਖੁਰਲੀ ਵੀ ਨਹੀਂ ਬਣਨ ਨੂੰ ਤਿਆਰ ਏ ਸਾਡੀ, ਅਸੀਂ ਕਿਵੇਂ ਮਕਾਨ ਬਣਾਵਾਂਗੇ ਜੀ? ਇਹ ਨਾ ਸਿਆਸੀ ਪਾਰਟੀ ਉੱਥੇ ਚਲਾਓ ਜਿੱਥੇ ਚਲਾਉਣੀ ਏ। ਵੇਖੋ ਜਿੱਥੇ ਲੰਗਰ ਚੱਲਦਾ ਉੱਥੇ ਆਪਦਾ ਜੋ ਚਲਾਉਣਾ ਲੰਗਰ ਵਾਂਗੂ ਲੰਗਰ ਚਲਾਓ। ਹਾਂਜੀ।
ਇੱਥੇ ਸਾਡੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਆਪਣਾ ਫਿਰੋਜ਼ਪੁਰ ਜ਼ਿਲ੍ਹਾ ਅਬਜ਼ਰਵਰ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ ਸੇਵਾ ਲੈ ਕੇ ਆਪਣੇ ਵੀਰ ਪਹੁੰਚੇ ਨੇ?
ਵਾਹਿਗੁਰੂ ਜੀ, ਅਸੀਂ ਤਾਂ ਧੰਨਵਾਦ ਤਾਂ ਸਾਰੇ ਪੰਜਾਬ ਦੇ ਲੋਕਾਂ ਦਾ ਕਰਦੇ ਹਾਂ ਜਿਹੜੇ ਹੜ੍ਹ ਪੀੜਤਾਂ ਦੇ ਸੇਵਾ ਕਰ ਰਹੇ ਨੇ, ਪਰ ਇਹਨਾਂ ਵੀਰਾਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ ਕਿ ਇਹਨਾਂ ਸਭ ਤੋਂ ਪਹਿਲਾਂ ਸਾਨੂੰ ਇਹ ਪੁੱਛਿਆ ਆਣ ਕੇ ਵੀ ਸਾਨੂੰ ਉਹ ਦੱਸੋ ਜਿਹੜੇ ਪਾਣੀ ਦੇ ਵਿੱਚ ਘਰ ਨੇ। ਔਰ ਜਦੋਂ ਅਸੀਂ ਲਾਲੂਵਾਲ ਤੋਂ ਤੁਰੇ ਹਾਂ, 10 ਮਿੰਟ ਰਸਤੇ 'ਚ ਆਏ ਆ, ਪਰ ਇਹਨਾਂ ਨੇ ਇੱਕੋ ਹੀ ਗੱਲ ਕੀਤੀ ਵੀ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜਿੱਥੇ ਘਰ ਜਿਹੜੇ ਨੇ ਉਹ ਦਰਿਆ ਦੇ ਵਿੱਚ ਪਾਣੀ 'ਚ ਘਿਰੇ ਹੋਏ ਨੇ। ਅਸੀਂ ਚਲੋ ਵੰਡਦੇ ਆਏ ਹਾਂ ਰਸਤਾ, ਸੰਘੇੜੇ, ਮਦਾਰਪੁਰ, ਅੱਗੇ ਦੌਲੇ ਵਾਲੇ, ਭੈਣੀ, ਸਾਰੇ ਵੰਡਦੇ ਤੁਰੇ ਆਏ ਆ। ਪਰ ਇੱਕ ਚੀਜ਼ 'ਚ ਬੜਾ ਜ਼ਿਆਦਾ ਦੁੱਖ ਹੋਇਆ ਹੈ, ਜਦੋਂ ਅਸੀਂ ਸ਼ੇਰੇ ਵਾਲੇ ਆਏ ਆ, ਸਾਡੇ ਅੱਗੇ ਇੱਕ ਗੱਡੀ ਜਿਹੜੀ ਸੀ ਸਾਡੀ ਪਾਰਟੀ ਦੀ ਅਕਾਲੀ ਦਲ ਵਾਰਸ ਪੰਜਾਬ ਦੀ ਸਕਾਰਪੀਓ, ਪਹਿਲਾਂ ਤਾਂ ਉਹਨਾਂ ਨੂੰ ਉੱਥੇ ਬੰਦੇ ਜਿਹੜੇ ਡਰਾਈਵਰ ਸੀ ਉਹ ਵੀਰ ਸਾਡੇ ਇਲਾਕੇ ਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀ। ਉਹਨਾਂ ਨੇ ਪੁੱਛਿਆ ਵੀ ਸ਼ੇਰੇ ਵਾਲਾ ਪਿੰਡ, ਉਹ ਕਹਿੰਦੇ ਜੀ ਅੱਗੇ। ਇਹ ਪਿੰਡ ਕਿਹੜਾ? ਆਂਦੇ ਬੱਗੇ ਆ। ਸ਼ੇਰੇ ਵਾਲਾ ਪਿੰਡ ਹੀ ਨਹੀਂ ਦੱਸਿਆ। ਸਭ ਤੋਂ ਵੱਡੀ ਇਹ ਗੱਲ ਆ ਵੀ ਜਦੋਂ ਆਪਾਂ ਰਸਤਾ ਕਿਸੇ ਨੂੰ ਵਿਖਾਉਣੇ ਆ ਨਾ, ਤੇ ਜਦੋਂ ਰਸਤਾ ਕਿਸੇ ਨੂੰ ਕਿਰਾਏ ਪਾਉਣੇ ਆ ਨਾ, ਇਹ ਸਭ ਤੋਂ ਵੱਡਾ ਮੋਹਰਾ ਪਾਉਣ ਵਾਲੀ ਗੱਲ ਆ।
ਸਹੀ ਰਸਤਾ ਵਿਖਾਓ, ਜਿਹੜਾ ਰਸਤਾ ਗਲਤ ਵਿਖਾਉਣਾ ਹੈ।
ਸਭ ਤੋਂ ਵੱਡੀ ਜਿਹੜਾ ਰਾਹ ਉਹ ਕਿਰਾਇਆ ਪਾਉਂਦਾ।
ਹਾਂਜੀ ਹਾਂਜੀ
ਦੂਜੀ ਗੱਲ, ਉਸ ਤੋਂ ਬਾਅਦ ਇਹ ਮਗਰੇ ਟਰਾਲੀਆਂ ਤੁਰੀਆਂ ਗਈਆਂ ਨੇ। ਜਦੋਂ ਮੈਂ ਦੇਖਿਆ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਸਾਨੂੰ ਤਾਂ ਇਹਦੇ ਸ਼ੇਰੇ ਵਾਲਾ ਜਿਹੜਾ ਉਹ ਅੱਗੇ ਆ, ਇਹ ਤਾਂ ਬੱਗੇ ਪਿੰਡ ਆ। ਫਿਰ ਉਹਨਾਂ ਨੂੰ ਵਾਪਸ ਮੋੜਿਆ, ਔਰ ਜਦੋਂ ਵਾਪਸ ਮੁੜ ਕੇ ਆਏ ਨੇ, ਇੱਕ ਬੰਦੇ ਨੂੰ ਮੈਂ ਨਹੀਂ ਜਾਣਦਾ, ਪਰ ਉਹਦੀਆਂ ਅੱਖਾਂ ਜਿਹੜੀਆਂ ਲਾਲ ਸੀ ਨਾ, ਉਹਦੇ ਤੋਂ ਕੁਝ ਹੋਰ ਕੁਝ ਮਹਿਸੂਸ ਹੁੰਦਾ, ਮੈਂ ਕਹਿਣਾ ਨਹੀਂ ਚਾਹੁੰਦਾ, ਮਹਿਸੂਸ ਹੋਰ ਕੁਝ ਹੋ ਰਿਹਾ ਸੀ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਆਪਾਂ ਨਹੀਂ ਕਹਿਣਾ। ਹਾਂਜੀ ਹਾਂਜੀ।
ਔਰ ਅਸੀਂ ਬੇਨਤੀ ਕੀਤੀ ਵੀ ਇਹ ਪਿੰਡ ਜਿਹੜਾ ਹੈ ਨਾ, ਇਸ ਪਿੰਡ ਵਿੱਚ ਸੇਵਾ ਦੇਣ ਵਾਸਤੇ ਵੀਰ ਆਏ ਨੇ, ਤੇ ਇਸ ਕਰਕੇ ਆਪਾਂ ਉਹ ਕਹਿੰਦੇ ਜੀ ਇਹ ਨਹੀਂ, 150 ਘਰ ਜਿਹੜਾ ਹੈ ਇਹਨਾਂ ਨੂੰ ਤਾਂ ਰਾਸ਼ਨ ਬਹੁਤ ਗਿਆ ਜਿਹੜਾ 150 ਘਰ ਜਿਹੜਾ ਇੱਧਰ ਹੈ ਨਾ, ਉਹਨਾਂ ਨੂੰ ਦਿਓ। ਮੈਂ ਕਿਹਾ ਜੀ ਨਹੀਂ, ਅਸੀਂ ਉੱਧਰ ਜਾਣਾ ਹੈ। ਆਂਦਾ ਨਹੀਂ ਜੀ, ਤੁਸੀਂ ਤਾਂ ਵੋਟਾਂ ਪੱਕੀਆਂ ਕਰ ਦਿਓ। ਔਰ ਮੈਂ ਉਹਨੂੰ ਇਹ ਗੱਲ ਕਹੀ, ਤੁਸੀਂ ਵੀ ਕਰ ਲਓ ਪੱਕੀਆਂ, ਤੁਸੀਂ ਵੀ ਸੇਵਾਵਾਂ ਦਿਓ, ਤੁਹਾਡੇ ਕੋਲ ਕੋਈ ਆਉਂਦਾ ਹੈ ਤੇ ਤੁਸੀਂ ਉਹਨੂੰ ਨਾਲ ਲੈ ਕੇ ਜਾਓ, ਤੁਸੀਂ ਪੱਕੀਆਂ ਕਰੋ।
ਅੱਜ ਤੁਹਾਡੀ ਹੁੰਦੇ ਨੇ। ਹਾਂ,
ਸੋ ਮੈਂ ਬੇਨਤੀ ਕਰਦਾ ਹਾਂ ਵੀ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇੱਥੇ ਰਾਜਨੀਤੀ ਨਹੀਂ ਕਰਨੀ, ਆਪਾਂ ਸੇਵਾ ਕਰਨੀ ਹੈ। ਪਰ ਜੇ ਉਹਨੂੰ ਰਾਜਨੀਤੀ ਸਮਝਦੇ ਨੇ, ਇਹ ਉਹਨਾਂ ਦੀ ਮਾੜੀ ਸੋਚ ਆ।
ਸੇਵਾ ਕਰਨੀ ਸੇਵਾ ਉਹ ਸਮਝਦੇ ਨੇ। ਹਾਂ
ਆਪ ਰਾਜਨੀਤੀ ਕਰਦੇ ਆ ਬਹੁਤ ਜ਼ਿਆਦੀ। ਜੇ ਐਸੇ ਪਿੰਡ ਦੀ ਗੱਲ ਹੈ ਜੀ, ਇੱਕ ਮੈਂ ਗੱਲ ਕਰਨੀ, ਇੱਥੇ ਹੀ ਪਿੰਡ ਦੀ ਗੱਲ ਹੈ ਜੀ।
ਚਲੋ ਜੀ ਆਪਾਂ
ਥੋੜੇ ਦਿਨ ਹੋ ਗਏ ਬਲਜਿੰਦਰ ਸਿੰਘ ਨੇ ਵੀਡੀਓ ਪਾਈ ਆ, ਕਿਉਂਕਿ ਕੁਝ ਘਰਾਂ ਦੇ ਵਿੱਚ ਬੱਤੀ ਕੱਟੀ ਗਈ ਔਰ ਜ਼ਿਆਦਾ ਪਿੰਡ ਦੇ ਵਿੱਚ ਬੱਤੀ ਜਿਹੜੀ ਸੀ ਉਹ ਚੱਲ ਰਹੀ ਸੀ, ਟਰਾਂਸਫਾਰਮਰ 2 ਸੀ, ਔਰ ਇੱਥੋਂ ਦੇ ਕੋਈ ਲੀਡਰ ਆਇਆ, ਉਹਨੇ ਉਹਨਾਂ ਦੀ ਬੱਤੀ ਵੀ ਕਟਾਤੀ।
ਹਾਂਜੀ
ਅਸੀਂ ਇਹਦੀਆਂ ਨਾ ਰਾਜਨੀਤੀਆਂ ਸਾਨੂੰ ਆਉਂਦੀਆਂ, ਨਾ ਅਸੀਂ ਕਰਨੀ, ਅਸੀਂ ਸੇਵਾ ਕਰਨੀ ਹੈ। ਸਾਡੇ ਵਾਸਤੇ ਸਾਰੇ ਇੱਕੋ ਜਿਹੇ ਨੇ, ਅਸੀਂ ਸਭ ਦੀ ਸੇਵਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਥੇਦਾਰ ਜੀ ਦੇਖੋ ਜੀ, ਇੱਕ ਬੇਨਤੀ, ਇੱਕ ਪਹਿਲਾਂ ਬੇਨਤੀ ਮੇਰੀ ਸੁਣੋ ਤੁਸੀਂ ਸਾਡੇ ਨਾਲ ਜੇ।
ਇੱਕ ਸੁਣ।
ਇਹ ਨਾ ਇਹ ਹਕੀਕਤ ਮੈਂ ਤੁਹਾਨੂੰ ਦੱਸਦੇ ਹਾਂ।
ਜਿਹੜੀ
ਇੱਥੋਂ ਲੈਣ ਉਹ ਆਪਣੇ ਘਰ ਨੂੰ ਜਾਂਦੀ ਸਿੱਧੀ ਬਲਜਿੰਦਰ ਕੇ ਆਪਣਾ ਘਰ ਉਧਰ ਨੇ।
ਆਵੇ ਆਵੇ।
ਅੱਛਾ, ਬੋਲੋ ਬੋਲੋ ਅੱਗੇ ਜੀ।
ਇਹ ਜੇ ਵੇਖੋ, ਆਹ ਟਰਾਫਾਰਮ ਇੱਕ
ਉਹ ਵੀ ਗ੍ਰਾਈ ਕਰਕੇ
ਗ੍ਰਾਈ ਕਰਕੇ ਸਾਰੀ ਇਕੱਠੀ ਬਣਾਇਆ ਹੈ। ਵੇਖੋ, ਜੇ ਅਸੀਂ ਜੇ ਜਗਾ ਨਹੀਂ ਸਕਦੇ ਤਾਂ ਬੰਦ ਕਿਉਂ ਕਰਾਵਾਂਗੇ ਜੀ?
ਉਹ ਇਹਨਾਂ ਦੀ ਗੱਲ ਤਾਂ ਹੋਈ ਨਾ, ਕੋਈ ਸੰਤ ਮਹਾਂਪੁਰਸ਼ ਕੋਲ ਗਿਆ ਲਾ, ਉਹਨੇ ਯਾਰ ਮੈਂ ਗੁਆਂਢੀ ਦਾ ਨੁਕਸਾਨ ਕਰਨਾ ਹੈ, ਉਹਨੇ ਆਖਦਾ ਤੇਰਾ ਵੀ ਹੋਊਗਾ, ਉਹਨੇ ਆਖਿਆ ਕੋਈ ਗੱਲ ਨਹੀਂ, ਸਾਰਾ ਕੁਝ ਕਰਦਾ ਗਿਆ, ਕਰਦਾ ਗਿਆ, ਬਾਅਦ ਚ ਉਹਨੇ ਆਖਿਆ ਵੀ ਖੂਹੀ ਚਾਹੀਦੀ ਇੱਕ।
ਪਹਿਲਾਂ ਤੇਰਾ ਹੋਵੇਗਾ, ਫਿਰ ਮੇਰਾ ਹਾਂਜੀ ਹਾਂਜੀ
ਮੇਰੇ ਬੂਹੇ ਅੱਗੇ ਉਹਦੇ ਦੋ ਖੱਟੀਆਂ ਗਈਆਂ, ਫਿਰ ਉਹਨਾਂ ਮੇਰੀ ਇੱਕ ਅੱਖ ਨਹੀਂ ਕਰਦੇ, ਉਹਦੀਆਂ ਦੋ ਜਣੀਆਂ। ਏਡੀ ਮਾੜੀ ਸਰਕਾਰ, ਏਡੀ ਮਾੜੀ ਇਹਨਾਂ ਦੀ ਕੁੜੀ ਨੀਤੀ।
ਸੋਚ।
ਔਰ ਰੱਬ ਦਾ ਵਾਸਤਾ ਜੇ ਕੋਈ ਤਰਸ ਕਰ ਲੋ ਦੁਨੀਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖ ਲਓ ਹਾਲਾਤ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਜੀ। ਧੰਨਵਾਦ।